ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜਿਸ ਦਾ ਨਾਮ ਹੈ ਮੇਰੀ ਇੱਛਾ। ਇੱਕ ਟੀਚਰ ਵੱਲੋਂ ਬੱਚਿਆਂ ਨੂੰ ਇੱਕ ਟੌਪਿਕ ਤੇ ਕੁਝ ਲਾਈਨਾਂ ਲਿਖਣ ਵਾਸਤੇ ਕਿਹਾ ਜਾਂਦਾ। ਟੌਪਿਕ ਸੀ ਮੇਰੀ favourite ਇੱਛਾ। ਬੱਚੇ ਟੌਪਿਕ ਲਿਖਦੇ ਹਨ ਅਤੇ ਮੈਡਮ ਬੱਚਿਆਂ ਦੀਆਂ ਕਾਪੀਆਂ ਚੈੱਕ ਕਰਨ ਵਾਸਤੇ ਘਰ ਲੈ ਆਉਂਦੇ ਹਨ। ਘਰ ਜਦ ਕਾਪੀਆਂ ਚੈੱਕ ਕਰਨੀਆਂ ਸ਼ੁਰੂ ਕਰਦੇ ਹਨ ਤਾਂ ਇੱਕ ਬੱਚੇ ਦੀ ਕਾਪੀ ਚੈੱਕ ਕਰਦੇ ਮੈਡਮ ਦਾ ਰੋਣਾ ਨਿਕਲ ਜਾਂਦਾ ਹੈ। ਹਸਬੈਂਡ ਦੇ ਪੁੱਛਣ ਤੇ ਮੈਡਮ ਦੱਸਦੇ ਹਨ ਕਿ ਇੱਕ ਬੱਚੇ ਨੇ ਮੇਰੀ favourite ਇੱਛਾ ਟੌਪਿਕ ਬਾਰੇ ਲਿਖਦੇ ਹੋਏ ਕਿਹਾ ਹੈ ਕਿ ਮੇਰੀ favourite ਇੱਛਾ ਇਹ ਹੈ ਕਿ ਮੈਂ ਮੋਬਾਇਲ ਬਣ ਜਾਵਾਂ। ਇਹ ਸੁਣ ਕੇ ਹਸਬੈਂਡ ਹੱਸੇ ਤਾਂ ਮੈਡਮ ਨੇ ਕਿਹਾ, ਜ਼ਰਾ ਅੱਗੇ ਤਾਂ ਸੁਣੋ। ਬੱਚੇ ਨੇ ਕਿਹਾ ਕਿ ਜੇਕਰ ਮੈਂ ਮੋਬਾਇਲ ਹੁੰਦਾ ਤਾਂ ਮੇਰੇ ਮਾਤਾ ਪਿਤਾ, ਮੇਰੇ ਘਰਦਿਆਂ ਨੇ ਹਮੇਸ਼ਾ ਮੈਨੂੰ ਆਪਣੇ ਨਾਲ ਰੱਖਣਾ ਸੀ। ਸੁਬਾਹ ਉੱਠਦੇ ਸਾਰ ਸਭ ਤੋਂ ਪਹਿਲਾਂ ਮੈਨੂੰ ਦੇਖਦੇ, ਮੈਨੂੰ ਲੱਭਦੇ, ਚਾਹੇ ਮੈਂ ਚੱਲ ਰਿਹਾ ਹੁੰਦਾ, ਚਾਹੇ ਬੰਦ ਪਿਆ ਹੁੰਦਾ, ਫਿਰ ਵੀ ਮੇਰੀ ਸਾਂਭ ਸੰਭਾਲ ਕਰਦੇ, ਮੈਨੂੰ ਹਮੇਸ਼ਾ ਆਪਣੇ ਕੋਲ ਰੱਖਦੇ ਅਤੇ ਘੰਟੋਂ ਘੰਟੋਂ ਤੱਕ ਮੇਰੇ ਨਾਲ ਸਮਾਂ ਬਤੀਤ ਕਰਦੇ। ਮੇਰੇ ਮਾਂ-ਬਾਪ ਮੈਥੋਂ ਘਰ ਵਿੱਚ ਰਹਿੰਦੇ ਹੋਏ ਵੀ ਦੂਰ ਨਾ ਹੁੰਦੇ। ਅਖੀਰ ਜੋ ਗੱਲ ਮੈਡਮ ਜੀ ਨੇ ਕਹੀ ਉਹ ਬਹੁਤ ਹੀ ਗੰਭੀਰ ਸੀ। ਮੈਡਮ ਜੀ ਨੇ ਕਿਹਾ ਕਿ ਪਤਾ ਇਹ ਬੱਚਾ ਕੌਣ ਹੈ? ਇਹ ਆਪਣਾ ਹੀ ਬੱਚਾ ਹੈ, ਆਪਣਾ ਛੋਟਾ ਹੈ ਇਹ, ਨਿੱਕੂ ਹੈ ਇਹ। ਇਹ ਸੁਣ ਕੇ ਦੋਨੋਂ ਹੀ ਆਪਣੇ ਆਪ ਤੇ ਬਹੁਤ ਅਫਸੋਸ ਹੋਇਆ ਅਤੇ ਉਸ ਛੋਟੇ ਬੱਚੇ ਦਾ ਇਕੱਲਾਪਣ ਫੀਲ ਹੋਇਆ। ਕਿਤੇ ਆਪਣੇ ਘਰਾਂ ਦੇ ਵਿੱਚ ਵੀ ਤਾਂ ਇਹ ਸਭ ਨਹੀਂ ਹੋ ਰਿਹਾ? ਜ਼ਰਾ ਗੌਰ ਕਰਿਓ, ਬੱਚੇ ਚਾਹੇ ਵੱਡੇ ਹੋਣ ਚਾਹੇ ਛੋਟੇ, ਘਰ ਵਿੱਚ ਇਕੱਲਾਪਣ ਜਦੋਂ ਫੀਲ ਕਰਦੇ ਨੇ ਫਿਰ ਹੀ ਕਿਸੇ ਬਾਹਰਲੇ ਤੀਸਰੇ ਕੋਲ ਆਪਣੇ ਦੁੱਖ ਫਰੋਲਦੇ ਨੇ ਅਤੇ ਜਿਸ ਦੇ ਨਤੀਜੇ ਜ਼ਿਆਦਾਤਰ ਮਾੜੇ ਹੀ ਹੁੰਦੇ ਹਨ।